ਹੋਰ ਵੱਡੇ ਪੱਧਰ ਤੇ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ, ਤਾਂ ਕਿ ਸਾਡਾ ਉਹ ਆਪਾਂ ਇਕੱਲੇ ਆਪਣੇ ਨਹੀਂ, ਕਈ ਕਈ ਸਦੀਆਂ ਤੱਕ ਦਾ ਜਿਹੜਾ ਆਪਾਂ ਗੰਦਗੀ ਫੈਲਾ ਰਹੇ ਹਾਂ। ਬਹੁਤ ਲੰਬੇ ਸਾਲਾਂ, ਦਹਾਕਿਆਂ ਲੰਬੀ, ਹਾਂ, ਜਿੱਥੇ ਹਰ ਇੱਕ ਸ- ਸਿੱਖ ਦੀ ਆਸਥਾ ਹੈ ਕਿ ਉਹਨਾਂ ਦੇ ਬਜ਼ੁਰਗਾਂ ਦੇ ਜਿਹੜਾ ਵੀ ਕੋਈ ਚੱਲ ਵਸਦਾ, ਉਹਦੇ ਅਸਥ ਉੱਥੇ ਜਾਂਦੇ ਆ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਲੈ ਕੇ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਜੀ, ਅ, ਕੀ ਪਲਾਨ ਹੈ ਸਰ ਹੋਲੇ ਮਹੱਲੇ ਨੂੰ ਲੈ ਕੇ ਅ, ਸਰਕਾਰ ਦੇ ਵੱਲੋਂ ਜਿਹੜਾ ਤੁਸੀਂ ਅੱਜ ਇੱਥੇ ਪੁੱਜੇ ਹੋ ਜੀ?
ਅਸੀਂ ਪਿਛਲੇ ਸਾਲ ਵੀ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਹੋਲਾ ਮਹੱਲਾ ਹੈ, ਉਹ ਪੂਰੇ ਕੁੱਲ ਜਹਾਨ ਦੇ ਵਿੱਚ ਸੰਗਤਾਂ ਆਉਂਦੀਆਂ ਤੇ ਸਭ ਨੂੰ ਬੜਾ ਸ਼- ਚਾਅ ਹੁੰਦਾ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਨਤਮਸਤਕ ਹੋਣ ਤੇ ਹੋਲਾ ਮਹੱਲਾ ਇੱਥੇ ਮਨਾਉਣ। ਇਸ ਕਰਕੇ ਪਿਛਲੇ ਸਾਲ ਵੀ ਸਾਡੇ ਵੱਲੋਂ ਇਹ ਸਫਾਈ ਅਭਿਆਨ ਚਲਾਇਆ ਗਿਆ ਸੀ ਕਿ ਵੇਲੇ ਲੰਗਰ ਲੱਗਣੇ ਹੁੰਦੇ ਆ ਸੜਕਾਂ ਦੇ ਕੰਢੇ, ਉੱਥੇ ਹੀ ਗੰਦ ਪਿਆ ਹੁੰਦਾ ਤੇ ਉਸ ਨੂੰ ਕਾਫੀ ਭਰਪੂਰ ਹੁੰਗਾਰਾ ਮਿਲਿਆ ਸੀ। ਇਸ ਸਾਲ ਵੀ ਅਸੀਂ ਅ, ਜਿਹੜਾ ਹੈ ਅੱਜ ਇਸ ਹੋਰ ਵੱਡੇ ਪੱਧਰ ਤੇ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ, ਤਾਂ ਕਿ ਸਾਡਾ ਹਰ ਸਾਰਾ ਹਲਕਾ ਮੇਨ ਰੋਡ ਤੇ ਜਿੱਥੇ ਜਿੱਥੇ ਵੀ ਗੰਦ ਆ ਉਸ ਨੂੰ ਸਾਫ਼ ਵੀ ਕਰਾਂਗੇ। ਪੇੜ ਪੌਦੇ ਜਿਹੜੇ ਸਟਰੀਟ ਲਾਈਟਸ ਬੰਦ ਹੈ, ਉਹ ਜਿੱਥੇ ਜਿੱਥੇ ਡਿਵਾਈਡਰ ਪੇਂਟ ਹੋਣੇ, ਉਹ ਜਿੱਥੇ ਜਿੱਥੇ ਸੜਕਾਂ ਦੀ ਰਿਪੇਅਰ ਹੋਣ ਵਾਲੀ ਹੈ, ਕੋਈ ਵੀ ਟੋਇਆ, ਕੋਈ ਵੀ ਹੋਰ ਜਿਹੜੇ ਪੈ ਉਹ ਹੈ, ਉਹ ਸਭ, ਤਾਂ ਕਿ ਕਿਸੇ ਨੂੰ ਵੀ ਕੋਈ ਵੀ ਅਸਹੂਲਤ ਦਾ ਜਿਹੜਾ ਹੈ ਅ, ਸਾਹਮਣਾ ਨਾ ਕਰਨਾ ਪਵੇ ਤੇ ਜਿੰਨੀ ਵੀ ਸੰਗਤ ਆਵੇ ਉਹ ਆਨੰਦ ਦੇ ਨਾਲ ਅਨੰਦਪੁਰ ਸਾਹਿਬ ਇੱਥੇ ਮੱਥਾ ਟੇਕ ਸਕੇ।
ਇੱਕ ਸਰ, ਅ, ਅਨੰਦਪੁਰ ਸਾਹਿਬ ਗੜ੍ਹਸ਼ੰਕਰ ਜਿਹੜੀ ਸੜਕ ਹੈ, ਉਹ ਬੀਤੇ ਲੰਬੇ ਸਮੇਂ ਤੋਂ ਤਮਾਮ ਸਰਕਾਰਾਂ ਆਈਆਂ।
ਮੈਂ ਆਪ ਜੀ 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 ਦੋ ਹਜ਼ਾਰ ਬਾਈ ਤੋਂ ਜੀ ਉਸਦੇ ਪੈਸੇ ਰਿਲੀਜ਼ ਹੋ ਚੁੱਕੇ। ਮੈਂ ਖੁਦ ਵੀ ਅ, ਬਾਬਿਆਂ ਕੋਲ ਜਾ ਕੇ ਆਇਆ। ਫੋਰੈਸਟ ਡਿਪਾਰਟਮੈਂਟ ਨੇ ਇੱਕ ਆਬਜੈਕਸ਼ਨ ਲਾਇਆ ਹੋਇਆ ਕਿ ਵਿੱਚ ਜੰਗਲਾਤ ਦੀ ਜ਼ਮੀਨ ਆਉਂਦੀ ਹੈ। ਉਹ ਅਸੀਂ ਵਾਰ-ਵਾਰ ਉਸ ਆਬਜੈਕਸ਼ਨ ਨੂੰ ਹਟਾਉਣ ਦੇ ਲਈ ਅਸੀਂ ਭਾਰਤ ਸਰਕਾਰ ਨੂੰ ਵੀ ਲਿਖਿਆ। ਚਾਲੀ ਕਰੋੜ ਦੀ ਸੜਕ ਬਣਨੀ, ਪੱਚੀ ਕਰੋੜ ਦਾ ਜਿਹੜਾ ਹੈ ਟੈਂਡਰ ਵੀ ਹੋ ਚੁੱਕਿਆ, ਪੱਚੀ ਕਰੋੜ ਉਸ ਨੂੰ ਮਿਲ ਵੀ ਚੁੱਕਿਆ ਜਿਹਨੂੰ ਟੈਂਡਰ ਹੈ, ਤਾਂ ਕਿ ਕੰਮ ਸ਼ੁਰੂ ਇਮੀਡੀਏਟਲੀ ਕੀਤਾ ਜਾਵੇ। ਸਿਰਫ ਜੰਗਲਾਤ ਮਹਿਕਮੇ ਤੋਂ ਅਸੀਂ ਬਹੁਤ ਜਲਦੀ ਜਿਹੜਾ ਹੈ ਉਹ ਲੈ ਕੇ ਉਹੀ ਸੜਕ ਜਿਹੜੀ ਹੋ ਜਾਊਗੀ।
ਅ, ਸਰ, ਇਸ ਤੋਂ ਇਲਾਵਾ ਕਿਸਾਨ
ਦੇਖੋ, ਅਸੀਂ ਅੱਜ ਇਹ ਸੇਵਾ ਕਰਨ ਲੱਗੇ ਹਾਂ ਤੇ ਹੋਲੇ ਮਹੱਲੇ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਹਲਕਾ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ, ਉਹ ਪੂਰੀ ਦੁਨੀਆ ਤੋਂ ਇੱਥੇ ਸੰਗਤ ਨਾ ਆਉਣਾ। ਤਾਂ ਮੈਂ ਆਪ ਜੀ ਨੂੰ ਵੀ ਬੇਨਤੀ ਕਰੂੰਗਾ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਇਸ ਜਿਹੜਾ ਹੈ ਇਹ ਇਕੱਲਾ ਕੋਈ ਇੱਕ ਪਾਰਟੀ ਦਾ ਜਾਂ ਕੋਈ ਨਿੱਜੀ ਨਹੀਂ, ਸਾਰੇ ਸਭ ਦਾ ਸਹਿਯੋਗ ਚਾਹੀਦਾ। ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਹੈ, ਵੱਖ-ਵੱਖ ਜਿਹੜੀ ਨਗਰ ਕੌਂਸਲਾਂ ਆਉਂਦੀਆਂ, ਚਾਹੇ ਨੰਗਲ ਹੈ, ਚਾਹੇ ਅਨੰਦਪੁਰ ਸਾਹਿਬ ਹੈ, ਚਾਹੇ ਕੀਰਤਪੁਰ ਸਾਹਿਬ ਹੈ, ਜਿੰਨੇ ਪਿੰਡਾਂ ਦੀ ਬਲਾਕ ਹੈ, ਮਨਰੇਗਾ ਦੇ ਸਾਰੇ ਸਾਥੀ ਹੈ, ਉਹ ਵੀ ਸਾਰੇ ਸਮਾਜ ਸੇਵੀ ਵੀ, ਯੂਥ ਕਲੱਬ, ਸਭ ਨੂੰ ਇਕੱਠਾ ਕਰਕੇ ਅਸੀਂ ਇਹ ਕਰ ਰਹੇ ਹਾਂ ਤੇ ਅਸੀਂ ਇਸ ਦੇ ਉੱਤੇ ਜ਼ੋਰ ਦੇਵਾਂਗੇ। ਧੰਨਵਾਦ।
ਸਰ, ਕੀਰਤਪੁਰ ਸਾਹਿਬ ਦਾ ਬੱਸ ਸਟੈਂਡ ਦੀ ਲੰਮੇ ਸਮੇਂ ਤੋਂ ਮੰਗ ਹੈ, ਇਤਿਹਾਸਕ ਨਗਰੀ ਹੈਗੀ ਆ।
ਮੈਂ ਅ, ਰਾਣਾ ਜੀਤ ਸਿੰਘ ਸੁਣੋ, ਕੀਰਤਪੁਰ ਸਾਹਿਬ ਦੇ ਜਿਹੜੇ ਬਹੁਤ ਵੱਡੇ ਮਸਲੇ ਸੀ, ਸਾਡੀ ਸਰਕਾਰ ਨੇ ਉਹ ਹੱਲ ਕੀਤੇ ਹੈ। ਮੈਂ ਹਮੇਸ਼ਾ ਸਮਝਦਾ ਕਿ ਕੀਰਤਪੁਰ ਸਾਹਿਬ ਦੀ ਜਿਹੜੀ ਮਹਾਨਤਾ ਹੈ ਉਸ ਦੇ ਉੱਤੇ ਜਿਵੇਂ ਤੁਸੀਂ ਆਖਿਆ ਸਹੀ ਹੈ। ਤੁਸੀਂ ਬੱਸ ਸਟੈਂਡ ਦਾ ਜ਼ਿਕਰ ਕਰ ਰਹੇ ਹੋ, ਬੱਸ ਸਟੈਂਡ ਤਾਂ ਬਾਅਦ ਦੀ ਗੱਲ, ਉੱਥੇ ਹਸਪਤਾਲ ਵੀ ਜਿਹੜਾ ਹੈ ਚੌਵੀ ਉਹ ਨਹੀਂ ਸੀ। ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਹੈ ਬਹੁਤ ਲੰਬੇ ਸਾਲਾਂ, ਦਹਾਕਿਆਂ ਲੰਬੀ, ਹਾਂ, ਜਿੱਥੇ ਹਰ ਇੱਕ ਸ- ਸਿੱਖ ਦੀ ਆਸਥਾ ਹੈ ਕਿ ਉਹਨਾਂ ਦੇ ਬਜ਼ੁਰਗਾਂ ਦੇ ਜਿਹੜਾ ਵੀ ਕੋਈ ਚੱਲ ਵਸਦਾ ਉਹਦੇ ਅਸਥ ਉੱਥੇ ਜਾਂਦੇ ਆ। ਅਸੀਂ ਉਹ ਅਸਥ ਜਿਹੜੇ ਇਸ ਵਕਤ ਇੰਨੇ ਬੁਰੇ ਹਾਲਾਤਾਂ ਦੇ ਵਿੱਚ ਉੱਥੇ ਜਲ ਪ੍ਰਵਾਹ ਕਰੀ ਜਾ ਰਹੇ ਹਾਂ। ਤਾਂ ਕੀਰਤਪੁਰ ਸਾਹਿਬ ਦੇ ਇਸ ਤੋਂ ਇਲਾਵਾ ਕੀਰਤਪੁਰ ਸਾਹਿਬ ਦਾ ਜਿਹੜਾ ਟੂਰਿਜ਼ਮ ਹੈ, ਛੇ ਸ- ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਦੋ ਗੁਰੂ ਸਾਹਿਬਾਨਾਂ ਦੇ ਜਿਹੜਾ ਜਨਮ ਸਥਾਨ ਹੈ। ਤਾਂ ਕੀਰਤਪੁਰ ਸਾਹਿਬ ਦਾ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਤੁਹਾਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਦੋ ਤਰੀਕ ਨੂੰ ਇਸ ਸ਼ਨੀਵਾਰ ਅ, ਅਸੀਂ ਜਿਹੜਾ ਹੈ ਸੀਵਰੇਜ ਟਰੀਟਮੈਂਟ ਪਲਾਂਟ ਦਾ ਜਿਹੜਾ ਹੈ ਕੰਮ ਦੀ ਸ਼ੁਰੂਆਤ ਹੋਊਗੀ ਤੇ ਇਸ ਕੰਮ ਦੀ ਸ਼ੁਰੂਆਤ ਦੇ ਵਿੱਚ ਅਸੀਂ ਜਿੰਨੇ ਮਹਾਂਪੁਰਖ ਹੈ ਸਾਡੇ ਹਲਕੇ ਦੇ, ਉਹਨਾਂ ਨੂੰ ਸਭ ਨੂੰ ਆਮੰਤਰਿਤ ਭੇਜ ਰਹੇ ਹਾਂ ਤਾਂ ਕਿ ਉਹਨਾਂ ਦੇ ਹੱਥੋਂ ਇਹ ਜਿਹੜਾ ਸ਼ੁਭ ਕੰਮ ਕਰਵਾਇਆ ਜਾਵੇ ਤੇ ਮਾਨਯੋਗ ਸਾਡੇ ਮੈਂਬਰ ਪਾਰਲੀਮੈਂਟ ਸੰਤ ਸੀਚੇਵਾਲ ਜੀ ਉਹ ਵੀ ਆਉਣਗੇ। ਦੂਜਾ ਕੀਰਤਪੁਰ ਸਾਹਿਬ ਦਾ ਇੱਕ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ ਉਹ ਹਸਪਤਾਲ ਦੀ ਸੀ, ਉਹ ਵੀ ਜਿਹੜਾ ਹੈ ਢਾਈ ਕਰੋੜ ਰੁਪਇਆ ਡੀਸੀ ਸਾਹਿਬ ਦੇ ਖਾਤੇ 'ਚ ਪੰਜਾਬ ਦੇ ਸਾਰੇ ਐਮਪੀਆਂ ਨੇ, ਸੱਤੋਂ ਦੇ ਸੱਤੋਂ ਰਾਜ ਸਭਾ ਐਮਪੀਆਂ ਨੇ ਅ, ਇਸ ਦੇ ਲਈ ਯੋਗਦਾਨ ਪਾਇਆ। ਹਰਭਜਨ ਸਿੰਘ ਜੀ ਨੇ ਪੰਜਾਹ ਲੱਖ ਦਿੱਤਾ, ਅ, ਸਾਹਨੀ ਸਾਹਿਬ ਨੇ ਪੰਜਾਹ ਲੱਖ ਦਿੱਤਾ, ਸੀਚੇਵਾਲ ਸਾਹਿਬ ਵੱਲੋਂ ਪੱਚੀ ਲੱਖ ਆਇਆ, ਅ, ਜਿੰਨੇ ਵੀ ਸਾਡੇ ਸਾਰੇ ਐਮਪੀ ਮਾਨਯੋਗ ਐਮਪੀ ਸਾਹਿਬਾਨਾਂ ਵੱਲੋਂ ਆਇਆ। ਉਸ ਦਾ ਵੀ ਜਿਹੜਾ ਕੰਮ ਹੈ, ਸਾਡੀ ਕੋਸ਼ਿਸ਼ ਹੈ ਕਿ ਮਾਰਚ ਮਹੀਨੇ 'ਚ ਉਸ ਦਾ ਟੈਂਡਰ ਲੱਗ ਜਾਵੇ। ਨੰਬਰ ਤੀਜਾ, ਤੁਸੀਂ ਬੱਸ ਸਟੈਂਡ ਬੱਸ ਸਟੈਂਡ ਦੇ ਲਈ ਕੀਰਤਪੁਰ ਸਾਹਿਬ 'ਚ ਅਸੀਂ ਜਗ੍ਹਾ ਦੋ ਜਗ੍ਹਾਵਾਂ ਆਇਡੈਂਟੀਫਾਈ ਕੀਤੀਆਂ, ਇੱਕ ਬਿਲਾਸਪੁਰ ਰੋਡ ਦੇ ਉੱਤੇ ਹੈ, ਇੱਕ ਮੇਨ ਰੋਡ ਦੇ ਉਹਦੇ ਉੱਤੇ ਆਲਰੇਡੀ ਕੁਛ ਇਨਕਰੋਚਮੈਂਟ ਹੋਈ ਹੋਈ ਹੈ, ਤਾਂ ਉਹ ਵੀ ਕਰ ਰਹੇ ਹਾਂ। ਚੌਥਾ ਸਬਜ਼ੀ ਮੰਡੀ ਦਾ ਇਸ਼ੂ ਹੈ। ਤੁਸੀਂ ਜਦੋਂ ਰੋਜ਼ ਸਵੇਰੇ ਦੇਖਦੇ ਹੋ ਬਹੁਤ ਜਾਮ ਲੱਗਿਆ ਹੁੰਦਾ, ਉਹਦੇ ਨਾਲ ਗੰਦਗੀ ਵੀ ਫੈਲਦੀ ਹੈ, ਤਾਂ ਉਹ ਵੀ ਬੀ ਬੀ ਐਮ ਬੀ ਤੋਂ ਅਸੀਂ ਜਗ੍ਹਾ ਲੈ ਲਈ ਹੈ, ਬਹੁਤ ਜਲਦੀ ਉਹ ਵੀ ਸ਼ਿਫਟ ਕਰਾਵਾਂਗੇ। ਚਾਰੋਂ ਮਸਲੇ ਮੇਰੇ ਧਿਆਨ 'ਚ ਹੈ। ਪੰਜਵਾਂ ਜਿਹੜਾ ਟੂਰਿਜ਼ਮ ਦਾ ਦੱਸਿਆ ਸੀ ਤੁਹਾਡੇ ਸਾਹਮਣੇ, ਹੁਣ ਉਹ ਜਿਹੜਾ ਕੀਰਤਪੁਰ ਸਾਹਿਬ ਦਾ ਐਂਟਰੀ ਪੁਆਇੰਟ ਹੈ ਉੱਥੇ ਕੰਮ ਲਗਾਤਾਰ ਚੱਲ ਰਿਹਾ ਤੇ ਮਹੀਨੇ ਡੇਢ ਮਹੀਨੇ 'ਚ ਉਹ ਵੀ ਪੂਰਾ ਹੋ ਜਾਊਗਾ। ਉਹੀ ਪੁਲ ਜਿੱਥੇ ਅ, ਬਹੁਤ ਗੰਦੇ ਗੰਦੇ ਪੋਸਟਰ, ਗੰਦਗੀ ਹੁੰਦੀ ਸੀ, ਅੱਜ ਤੁਸੀਂ ਦੇਖੋ ਉੱਥੇ ਗੁਰਬਾਣੀ ਦੇ ਨਾਲ ਬੂਟੇ ਲੱਗ ਰਹੇ ਆ ਸੋਹਣੇ, ਅ, ਅੱਠ ਫੁੱਟ ਉੱਚਾ ਰਬਾਬ। ਮਤਲਬ ਕੀਰਤਪੁਰ ਸਾਹਿਬ ਦਾ ਨਾਮ ਜਿਹੜਾ ਉਹ ਕੀਰਤਨਪੁਰ ਤੋਂ ਸੀ, ਤਾਂ ਅ, ਸਿੱਖ ਇਤਿਹਾਸ ਦੇ ਨਾਲ ਜੁੜਿਆ ਉਹ ਵੀ ਜਿਹੜਾ ਪ੍ਰੋਜੈਕਟ ਹੈ ਮਹੀਨੇ ਡੇਢ ਮਹੀਨੇ 'ਚ ਉਹ ਵੀ ਲੋਕ ਅਰਪਣ ਹੋ ਜਾਊਗਾ।
ਇੱਕ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜਾ ਗੰਦਾ ਪਾਣੀ ਹੈ ਸ਼ਹਿਰ ਦਾ, ਉਹ ਚਰਨ ਗੰਗਾ ਦੇ ਵਿੱਚ ਜਿਹੜਾ ਗਿਰਦਾ ਜੀ, ਕੰਗ ਹਸਪਤਾਲ ਦੇ ਸਾਹਮਣੇ ਤੋਂ ਲਗਭਗ ਉਹ- ਉਸ ਲੋਕੇਸ਼ਨ ਤੋਂ, ਉਹਦੇ ਲਈ
ਜੀ, ਇੱਥੇ ਦਾ ਵੀ ਜਿਹੜਾ ਜੀ ਕਰਵਾ ਰਹੇ ਹਾਂ ਤੇ ਪਲੱਸ ਚਰਨ ਗੰਗਾ ਜੀ ਦਾ ਜਿਹੜਾ ਪ੍ਰੋਜੈਕਟ ਹੈ ਟੂਰਿਜ਼ਮ ਦਾ ਸੇਮ, ਇਹ ਵੀ ਪਾਸ ਹੋ ਚੁੱਕਿਆ, ਅੱਸੀ ਕਰੋੜ ਦਾ ਪ੍ਰੋਜੈਕਟ ਹੈ ਜੀ। ਕੁਛ ਜਿਹੜੀਆਂ ਨਿੱਜੀ ਜ਼ਮੀਨਾਂ ਨੇ ਉਹ ਆਉਂਦੀਆਂ, ਉਹਨਾਂ ਨਾਲ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਮੈਂ ਲਗਾਤਾਰ ਰਾਬਤਾ ਕਰ ਰਿਹਾ ਕਿ ਇੱਥੇ ਸਾਡੀ ਖੂਬਸੂਰਤ ਸੈਰਗਾਹ ਬਣਾਉਣ ਦੀ ਕੋਸ਼ਿਸ਼ ਹੈ ਤਾਂ ਕਿ ਜਿਹੜਾ ਸਾਰਾ ਨ- ਅਨੰਦਪੁਰ ਸਾਹਿਬ ਵੇਲੇ ਬਹੁਤ ਇਹ ਮਨਮੋਹਕ ਦ੍ਰਿਸ਼ ਹੈ, ਮਾ- ਸਾਹਮਣੇ ਮਾਤਾ ਨੈਣਾ ਦੇਵੀ ਦਾ ਦਰਬਾਰ ਦਿਖਦਾ ਹੈ। ਤੇ ਇਹ ਸਾਡਾ ਪ੍ਰੋਜੈਕਟ ਹੈ ਜਿਹੜਾ ਇਸ ਸਾਲ ਅਸੀਂ ਪੈਸੇ ਵੀ ਐਲੋਕੇਟ ਕਰਾ ਲਏ ਸੀਗੇ ਤੇ ਜਿਹਦੇ ਵਿੱਚ ਚਰਨ ਗੰਗਾ ਦੀ ਚੈਨਲਾਈਜੇਸ਼ਨ ਵੀ ਹੋ ਜਾਊਗੀ ਤੇ ਦੋਨੋਂ ਪਾਸੇ ਸੈਰਗਾਹ ਬਣ ਸਕਦੀ ਹੈ, ਜਿਸ ਦਾ ਪੂਰੇ ਸ਼ਹਿਰ ਨੂੰ ਤੇ ਜਿੰਨੇ ਵੀ ਲੋਕ ਬਾਹਰੋਂ ਆਉਂਦੇ ਆ ਐਜ਼ ਅ ਟੂਰਿਸਟ ਅਟਰੈਕਸ਼ਨ, ਉਹ ਇੰਨੀ ਸ਼ਾਨਦਾਰ ਪ੍ਰੋਜੈਕਟ ਹੈ ਉਹਦੀ ਬਿਊਟੀਫਿਕੇਸ਼ਨ ਦਾ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਉਹਦੇ ਵਿੱਚ ਕੁਝ ਨਿੱਜੀ ਜਿਹੜੇ ਰਕਬੇ ਆਉਂਦੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਤਾਂ ਕਿ ਉਹਨਾਂ ਤੋਂ ਐਨ ਓ ਸੀ ਮਿਲ ਜਾਵੇ ਤੇ ਕੰਮ ਸ਼ੁਰੂ ਹੋ ਸਕੇ।
ਤਾਂ ਸਰ, ਰਿਕਾਰਡ ਮਾਰਜਨ ਦੇ ਨਾਲ ਅਨੰਦਪੁਰ ਸਾਹਿਬ ਤੋਂ ਜਿੱਤੇ ਸੀ, ਹੁਣ ਚੌਵੀ ਦੇ ਇਲੈਕਸ਼ਨ ਆ ਰਹੇ ਨੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਮੈਂ ਇੱਥੇ ਫਿਰ ਦੇਖੋ ਦੋਸਤ, ਅਸੀਂ ਸੇਵਾ ਕਰਨ ਆਏ ਹਾਂ। ਇਹ ਜਿਹੜਾ ਧਰਤੀ ਹੈ ਇਹ ਧਰਤੀ ਦਸਮ ਪਾਤਸ਼ਾਹ ਦੀ ਧਰਤੀ ਹੈ, ਇੱਥੋਂ ਖਾਲਸਾ ਪੰਥ ਦੀ ਸਿਰਜਣਾ ਹੋਈ ਹੈ। ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਅਸੀਂ ਸੇਵਾ ਕਰਦੇ ਹਾਂ ਅਤੇ ਆਪਣਾ ਕਰਮ ਨਿਭਾ ਰਹੇ ਹਾਂ। ਬਹੁਤ ਧੰਨਵਾਦ ਜੀ।
ਕਰਨਾ ਚਾਹੁੰਦੇ ਜੀ?
ਪਿਛਲੇ ਸਾਲ ਵੀ ਜੀ ਸਾਡੇ ਵੱਲੋਂ ਇੱਕ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਸੀ, ਕਿਉਂਕਿ ਸੜਕਾਂ ਦੇ ਦੋਨੋਂ ਕੰਢੇ 'ਤੇ ਲੰਗਰ ਲੱਗਣੇ ਹੁੰਦੇ ਆ ਅਤੇ ਉੱਥੇ ਹੀ ਗੰਦ ਪਿਆ ਹੁੰਦਾ ਤਾਂ ਚੰਗਾ ਨਹੀਂ ਲੱਗਦਾ, ਸੰਗਤ ਆਉਂਦੀ ਹੈ, ਗੁਰੂ ਕਾ ਲੰਗਰ ਛਕਦੀ ਹੈ। ਅਤੇ ਇਸ ਸਾਲ ਅਸੀਂ ਹੋਰ ਵੀ ਜਿਹੜਾ ਇਸ ਸੇਵਾ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ ਸਾਰੀ ਮੇਨ ਰੋਡ ਦੀ ਸਾਫ਼ ਸਫਾਈ, ਕੋਈ ਮੇ ਸਾਰੀ ਕੋਈ ਸੜਕ ਦੇ ਉੱਤੇ ਕੋਈ ਜੰਪ, ਕੋਈ ਇੱਦਾਂ ਦੀ ਲਾਈਟ ਨਾ ਹੋਵੇ ਜੋ ਬੰਦ ਹੋਵੇ। ਅਤੇ ਅਗਲੇ ਦਸ ਬਾਰਾਂ ਦਿਨ 'ਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਐਨ ਲਿਸ਼ਕਾ ਦਈਏ, ਜਿੱਥੇ ਜਿੱਥੇ ਪੌਦੇ ਲੱਗ ਸਕਦੇ ਪੌਦੇ ਵੀ ਲਾਈਏ, ਤਾਂ ਕਿ ਹੋਲੇ ਮਹੱਲੇ ਨੂੰ ਜਿਹੜੇ ਵੀ ਸੰਗਤ ਆਵੇ ਉਹ ਗੁਰੂ ਦੀ ਨਗਰੀ ਆ ਕੇ ਵਾਕਈ ਹੀ ਆਨੰਦਿਤ ਹੋਵੇ। ਅਤੇ ਨਾਲ ਹੀ ਮੇਰੀ ਆਪ ਦੇ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਫਤ ਜਿਹੜਾ ਮੁਕਤ ਹੈ ਉਹ ਮਨਾਈਏ, ਤਾਂ ਕਿ ਆਪਾਂ ਵਾਤਾਵਰਨ ਦੇ ਲਈ ਵੀ ਜਿਵੇਂ ਬਾਬੇ ਨਾਨਕ ਨੇ ਕਿਹਾ ਉੱਦਾਂ ਹੀ ਆਪਾਂ ਵਾਤਾਵਰਨ ਦੇ ਪ੍ਰਤੀ ਵੀ ਜਿਹੜੀ ਆਪਣੀ ਜਿਹੜੀ ਸੰਵੇਦਨਸ਼ੀਲਤਾ ਉਹ ਦਿਖਾ ਸਕੀਏ।
ਸਰ, ਇੱਕ ਸਿੰਗਲ ਯੂਜ਼ ਪਲਾਸਟਿਕ।
ਵੱਲੋਂ ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਕਤ ਹੋਵੇ, ਕਿਉਂਕਿ ਪਲਾਸਟਿਕ ਜਿੰਨਾ ਵੀ ਤੁਸੀਂ ਦੇਖਦੇ ਹੋ ਜਿਹੜਾ ਆਲੇ ਦੁਆਲੇ ਗੰਦ ਹੈ, ਪਲਾਸਟਿਕ ਜਿਹੜਾ ਹੈ ਉਹ ਡਿਸਪੋਜ਼ ਨਹੀਂ ਹੁੰਦਾ, ਉਹ ਨਹੀਂ ਗਲਦਾ। ਇਸ ਕਰਕੇ ਉਹ ਆਪਾਂ ਇਕੱਲੇ ਆਪਣੇ ਨਹੀਂ, ਕਈ ਕਈ ਸਦੀਆਂ ਤੱਕ ਦਾ ਜਿਹੜਾ ਆਪਾਂ ਗੰਦਗੀ ਫੈਲਾ ਰਹੇ ਹਾਂ। ਇਸ ਕਰਕੇ ਜਿਹੜਾ ਹੈ ਇੱਦਾਂ ਦੇ ਪਲਾਸਟਿਕ ਦਾ ਪਰਹੇਜ਼ ਕਰੋ। ਬਹੁਤ ਜ਼ਿਆਦਾ ਐਮਰਜੈਂਸੀ ਹੈ, ਸਿੰਗਲ ਯੂਜ਼ ਪਲਾਸਟਿਕ ਦਾ ਤੁਸੀਂ ਇਸਤੇਮਾਲ ਕਰੋ।
ਵਾਹਿਗੁਰੂ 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 ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਿ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਤ ਆਵੈ, ਧਾਰੇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਤੇ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਗੁਰੂ ਗਿਆਰਾਂ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਕੀ ਅੰਮ੍ਰਿਤ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ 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 ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਮਹਾਨ ਖਾਲਸਾ ਜੀ ਦੇ ਪ੍ਰਗਟ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਸਤਿਗੁਰੂ ਜਾਣਦਿਆਂ ਹੋਇਆਂ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਜਰੀ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਚੜ੍ਹਦੀ ਕਲਾ ਦੇ ਪ੍ਰਤੀਕ ਕੌਮੀ ਤਿਉਹਾਰ ਹੋਲੇ ਮਹੱਲੇ ਦੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀਓ, ਆਪ ਜੀ ਦੀ ਵਰੋਂ ਸਾਹਿਬ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਤੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਅਤੇ ਇਸ ਪ੍ਰਸ਼ਾਸਨ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਸਤਿਗੁਰੂ ਜੀਓ, ਆਪ ਜੀ ਨਗਰੀ ਦੀ ਸਫਾਈ ਦੀ ਮੁਹਿੰਮ ਸ਼ੁਰੂ ਕਰਨ ਵਾਸਤੇ ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ।
ਭਾਈ ਕਿਸੇ ਨੇ ਉੱਠ ਕੇ ਲਾ ਦੇ ਨਾਲ ਦੇ।
ਮਹਾਰਾਜ ਜੀ, ਜਾ ਕੈ ਮਸਤਕ ਭਾਗ ਸਾਧ ਸੇਵਾ ਲਾਇਆ। ਸਤਿਗੁਰੂ ਜੀ, ਜਾ ਸਾਧ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਸਭ ਪਾਪ ਕਸਮਲ ਭੰਨੇ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਕਿਰਪਾ ਕਰੋ, ਆਪ ਹਾਜ਼ਰ ਨਾਜ਼ਰ ਹੋਕਰ ਮਹਾਂਪੁਰਖਾਂ, ਸੰਗਤਾਂ, ਪ੍ਰਸ਼ਾਸਨ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਜੀ ਸਫਾਈ ਦੀ ਮੁਹਿੰਮ ਆਰੰਭ ਕਰਨ ਦੀ ਆਗਿਆ ਬਖਸ਼ੋ। ਵਿੱਚ ਕਰਤਾ ਪੁਰਖ ਖਲੋਆ, ਬਾਲ ਨ ਵਿੰਗਾ ਹੋਆ। ਸੱਚੇ ਪਾਤਸ਼ਾਹ, ਆਪ ਜੀ ਨੇ ਹਾਜ਼ਰ ਨਾਜ਼ਰ ਹੋਕਰ ਸਮੁੱਚੀਆਂ ਸੰਗਤਾਂ ਤੋਂ ਸੇਵਾ ਲੈਣੀ, ਸਭਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਨੂੰ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਦੇ ਜੀਵਨ ਬਖਸ਼ਿਸ਼ ਕਰਨੇ, ਮਹਾਪੁਰਸ਼ਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਨਾਲ ਸੇਵਾ ਲੈਣੀ। ਸੱਚੇ ਪਾਤਸ਼ਾਹ ਅੰਗ ਸੰਗ ਸਹਾਇਤਾ ਕਰੋ। ਜੈਕਾਰਿਆਂ ਦੀ ਗੂੰਜ ਦੇ ਨਾਲ ਸਤਿਗੁਰੂ ਜੀ ਸੇਵਾ ਆਰੰਭ ਕਰਨ ਦੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।